ਮਾਣਾ ਵਧੀਆ ਵਧੀਆ ਭੁਗਤ ਗਿਆ ਈ ਸਾਰਾ।
ਭੁਗਤ ਕੇ ਕਿਤੇ ਗਿਆ ਵਾ ਦੀਦੀ, ਪਰ ਸਾਨੂੰ ਵੇਖ, ਕਿਸੇ ਨੇ ਢੀਮ ਵੀ ਨਹੀਂ ਮਾਰੀ, ਕਿਸੇ ਨੇ ਪੁੱਛਿਆ ਵੀ ਨਹੀਂ ਵੀ ਮਾਮੀਆਂ ਕਿੱਥੇ ਹੈਗੀਆਂ, ਕਿੱਥੇ ਨਹੀਂ, ਕਿੱਦਾਂ ਓਪਰਿਆਂ ਵਾਂਗੂ ਤੁਰਿਆਂ ਫਿਰਨ ਡਈਆਂ ਹੈ। ਕਿਤੇ ਕੁੜੀ ਨੇ ਵੀ ਨਹੀਂ ਕਿਹਾ ਵੀ ਮਾਮੀਆਂ ਨੂੰ ਲਿਆ, ਮੈਂ ਕਿਤੇ ਇੱਕ ਫੋਟੋ ਹੀ ਖਿਚਾ ਲਾਂ। ਹੈਂ, ਇੰਨਾ ਖਰਚਾ ਕੀਤਾ, ਕਿਤੇ ਏਸੀਆਂ ਤੱਕ ਦੇ ਤੇ ਕਰਜ਼ੇ ਨਾਲ ਕਿਤੇ ਸਾਡੇ ਸਿਰ ਭਰ ਗਏ। ਹੈਂ, ਇੰਨਾ ਖਰਚਾ ਕਿਤੇ ਮੈਂ ਆਪਣੇ ਤੇ ਨਹੀਂ ਕੀਤਾ ਜਿੰਨਾ ਮੈਂ ਇਹਨਾਂ ਤੇ ਕਰਤਾ। ਹੈਂ, ਫਿਰ ਗੁੱਸਾ ਆਉਂਦਾ ਨਹੀਂ ਆ?
ਚੱਲ ਕੋਈ ਗੱਲ ਨਹੀਂ, ਹੁਣ ਤੂੰ ਆਪਣਾ ਦਿਮਾਗ ਠੰਡਾ ਰੱਖ, ਕੋਈ ਗੱਲ ਨਹੀਂ, ਵਾਧੇ ਘਾਟੇ ਜ਼ਿੰਦਗੀ 'ਚ ਹੁੰਦੇ ਹੀ ਰਹਿੰਦੇ।
ਦੀਦੀ, ਏਦਾਂ ਦਾ ਵਾਧਾ ਘਾਟਾ ਤੇ ਮੇਰੇ ਨਾਲ ਕਦੀ ਨਹੀਂ ਹੋਇਆ ਜਿੰਨਾ ਅੱਜ ਹੋ ਗਿਆ। ਏਦਾਂ ਦੀ ਤੇ ਮੇਰੇ ਨਾਲ ਕਦੀ ਵੀ ਨਹੀਂ ਹੋਈ ਜਿੰਨੀ ਜਿਹੋ ਜਿਹੀ ਅੱਜ ਕਰਤੀ ਇਹਨਾਂ ਨੇ ਮੇਰੀ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਸਾਨੂੰ ਵੀ ਆਪੇ ਰੱਬ ਦੂਣਾ ਦਊਗਾ।
ਮੈਨੂੰ ਤਾਂ ਕਦੀ ਵੀ ਨਹੀਂ ਭੁੱਲਣੀ। ਦੀਦੀ, ਜਿਹੜਾ ਆਪਣਾ ਖਰਚਾ ਹੋਇਆ, ਹਿਸਾਬ ਕਿਤਾਬ ਵੀ ਕਰ ਹੀ ਲਈਏ ਲੱਗੇ ਹੱਥ। ਮੈਨੂੰ ਤੇ ਚੈਨ ਨਹੀਂ ਆਉਣਾ। ਹੁਣੇ ਮੰਤਰੀ ਨੂੰ ਫੋਨ ਕਰਦੀ ਆ ਨਾ।
ਕਰ ਲੈ।
ਇਹਦੇ ਸੱਦਦੀ ਮੰਤਰੀ ਨੂੰ। ਹੈਲੋ ਮੰਤਰੀ, ਕਿੱਥੇ ਜੇ? ਇੱਧਰ ਆਇਓ ਇੱਕ ਮਿੰਟ। ਹਾਂਜੀ, ਆਓ ਸਾਹਮਣੇ ਦਿਖਣ ਦੇ ਮੈਨੂੰ ਤੁਹਾਨੂੰ, ਆਹ ਵੇਖੋ। ਹਾਂਜੀ, ਆਓ, ਗੱਲਬਾਤ ਕਰਨੀ ਕੋਈ, ਆ ਜਾਓ।
ਹਾਂ, ਦੱਸੋ।
ਦੱਸਣਾ ਕੀ ਆ, ਮੈਂ ਕਹਿਣ ਡਈ ਆ ਵੀ ਜਿਹੜਾ ਖਰਚਾ ਹੋਇਆ ਵਾ, ਹਿਸਾਬ ਕਿਤਾਬ ਕਰ ਹੀ ਲਈਏ।
ਇੱਥੇ ਕਰਨਾ ਹਿਸਾਬ ਕਿਤਾਬ?
ਇਹੋ ਗੱਲ ਮੈਂ ਕਹਿਣ ਡਈ।
ਉਦਾਂ ਵੀ ਤੇ ਇੱਕ ਪਾਸੇ ਹੁਣ ਅਸੀਂ ਖਲੋਤੇ ਹੀ ਆ।
ਤੇ ਕੋਈ ਨਹੀਂ ਆ।
ਵਿਹਲੇ ਵੀ ਤੇ ਖਲੋਤੇ ਹੀ ਆ।
ਸਾਰੀਆਂ ਲਿਸਟਾਂ ਤੇ ਘਰ ਪਈਆਂ ਵਾ।
ਮੇਰੇ ਦਿਮਾਗ 'ਚ ਲਿਸਟਾਂ ਵਾਧੂ ਆ।
ਹਾਂ।
ਘਰ ਜਾ ਕੇ ਕਰਾਂਗੇ ਹਿਸਾਬ ਕਿਤਾਬ, ਚੱਲੀਏ, ਮੀਂਹ ਕਣੀ ਨਾਲ ਰੰਗ ਢੰਗ ਆ, ਠੰਡ ਲੱਗਣ ਘਰ ਬਹਿ ਕੇ ਗੱਲ ਗੁੱਲ ਕਰਾਂਗੇ।
ਘਰ ਬਹਿ ਕੇ ਕਰ ਲਈਏ।
ਚਲੋ ਫਿਰ।
ਚਲੋ ਫਿਰ ਚੱਲੀਏ, ਘਰ ਜਾ ਕੇ ਕਰ ਲੈਂਦੇ ਹਾਂ, ਚਲੋ।
ਚਲੋ, ਚਲੋ। ਚਲੋ। ਹਾਂ।
ਵੇਖ ਲਾ, ਆਪ ਮੋਟਰਸਾਈਕਲ ਤੇ ਬਹਿ ਕੇ ਗਈ, ਉਹ ਗਈ, ਉਹ ਗਈ, ਹੈਂ? ਸਾਨੂੰ ਕਿਤੇ ਪੁੱਛਿਆ ਨਹੀਂ ਵੀ ਤੁਸੀਂ ਕਾਹਤੇ ਜਾਣਾ, ਕਾਹਤੇ ਨਹੀਂ ਜਾਣਾ। ਜੇ ਘਰੋਂ ਇਕੱਠੇ ਆਏ ਆ ਤੇ ਫਰਜ਼ ਨਹੀਂ ਬਣਦਾ ਵੀ ਜਾਈਏ ਵੀ ਇਕੱਠੇ?
ਚੱਲ ਛੱਡ, ਐਵੇਂ ਨਾ ਬੁੜ ਬੁੜ ਕਰੀ ਜਾਇਆ ਕਰ, ਕੋਈ ਗੱਲ ਨਹੀਂ ਆ।
ਨਹੀਂ, ਬੁੜ ਬੁੜ ਕਿਉਂ ਨਾ ਮੈਂ ਕਰਾਂ, ਹੈਂ? ਹਰ ਪਾਸੇ ਆਪ ਹੀ ਚੰਗੇ ਬਣ ਬਣ ਵਿਖਾਉਂਦੇ, ਸਾਨੂੰ ਮਾੜਿਆਂ ਬਣਾ ਕੇ ਰੱਖ ਦਿੰਦੇ, ਹੈਂ? ਉਤੋਂ ਮੀਂਹ ਕਣੀ ਦਾ ਰੰਗ ਢੰਗ ਏ।
ਕਿਤੇ ਨਹੀਂ ਤੂੰ ਮਾੜੀ ਬਣ ਗਈ, ਕੋਈ ਗੱਲ ਨਹੀਂ ਆ।
ਮਾੜੀ ਕਿਉਂ ਨਹੀਂ ਬਣ ਗਈ ਮੈਂ? ਮੈਨੂੰ ਮਾੜਿਆਂ ਬਣਾਉਂਦੇ ਆ ਤੇ ਮੈਂ ਬਣਦੀ ਆ। ਇੱਕ ਮੈਨੂੰ ਗੋਡੇ ਗੋਡੇ ਠੰਡ ਲੱਗਣ ਡਈ ਆ।
ਨਾਨਕੇ।
ਕੀ ਨਾਨਕੇ? ਨਾਨਕੇ ਬਣ ਕੇ ਮੈਂ ਕਿਤੇ ਕੀ ਆਹਨੀ ਹੁੰਦੀ ਆ, ਮੈਂ ਕੀ ਫਸ ਹੀ ਗਈ ਮੈਂ।
ਆ ਗਈ ਆ ਭੈਣਾ?
ਤੇ ਉਹ ਆਉਣਾ ਹੀ ਸੀ। ਆਪ ਤੇ ਕੀ ਨਾ ਦਿੱਤੀ ਲੱਤ ਮੋਟਰਸਾਈਕਲ ਤੇ ਬਹਿ ਗਈ ਤੇ ਟੀ ਟੀ ਕਰਦੀ ਆ ਗਈ। ਤੇ ਮੈਨੂੰ ਤਾਂ ਉੱਥੇ ਤੂੰ ਪੁੱਛਿਆ ਹੋਣਾ ਵੀ ਇਹਨਾਂ ਨਾਲ ਗੋਡੇ ਗੋਡੇ ਬੱਦਲ ਚੜ੍ਹ ਆਇਆ, ਮੀਂਹ ਆ ਗਿਆ, ਕਾਹਤੇ ਆਏਂਗੀ, ਕਾਹਤੇ ਨਹੀਂ ਆਏਂਗੀ।
ਭੈਣਾ, ਮੀਂਹ ਧੜਾਮ ਧੜਾਮ ਆ ਗਿਆ ਤੇ ਮੈਂ ਤੇ ਉੱਥੋਂ ਨਿਕਲੀ ਗੋਲੀ ਵਾਂਗੂ।
ਹਾਂ, ਤੇ ਤੂੰ ਤੇ ਗੋਲੀ ਵਾਂਗੂ ਉੱਥੋਂ ਨਿਕਲ ਆਈ ਤੇ ਮੈਨੂੰ ਉੱਥੇ ਛੱਡ ਆਈ, ਮੈਂ ਵੇਖਾਂ ਬਿਟਰ ਬਿਟਰ ਵੀ ਹੁਣ ਮੈਂ ਕਿਹਦੇ ਨਾਲ ਜਾਵਾਂ।
ਉਹ ਤੂੰ ਛੱਡ, ਜਿਹੜਾ ਹਿਸਾਬ ਕਰਨਾ ਕਹਿਣ ਡਈ, ਉਹ ਹਿਸਾਬ ਕਰ ਪਹਿਲਾਂ।
ਹਿਸਾਬ ਰਾਜੂ ਨੂੰ ਵੀ ਬਹਾਓ ਨਾ, ਜਿਹਨੇ ਏਸੀਆਂ ਊਸੀਆਂ ਦੀ ਗੱਲ ਕੀਤੀ ਸੀ, ਉਹਨੂੰ ਵੀ ਬਹਾਓ ਵਿੱਚ, ਫੇਰ ਹੀ ਹੋਊਗਾ ਹਿਸਾਬ।
ਉਹਦੀ ਥਾਂ ਮੈਂ ਬੈਠੀ ਆ।
ਆਹੋ।
ਤੇ ਹੁਣ ਤੁਸੀਂ ਦੱਸ ਕੀ
ਮੈਨੂੰ ਹੁਣ ਤੁਸੀਂ ਲਿਖਿਆ ਏ ਹਿਸਾਬ ਕਿਤਾਬ, ਮੈਨੂੰ ਦੱਸੋ ਵੀ ਤੁਸੀਂ ਸਾਡਾ ਕੀ ਦੇਣਾ ਵਾ, ਜੋ ਦੇਣ ਦੂਣ ਵਾਲਾ ਤੇ ਦੇ ਕੇ ਤੇ ਕੰਮ ਨਿਬੇੜੋ।
ਹੁਣ ਪਰਚੀਆਂ ਫਿਰ ਤੇ ਰਾਜੂ ਕੋਲ ਹੀ ਆ ਤੇ ਚੱਲੀਆਂ। ਨਹੀਂ ਮਾਣਾ, ਤੈਨੂੰ ਇੰਨਾ ਪਤਾ ਕਿ ਅਸੀਂ ਦੇਣਾ ਹੀ ਦੇਣਾ।
ਲੈ ਹੋਰ ਹਿਸਾਬ ਚ ਦੀਦੀ, ਮੈਨੂੰ ਪਤਾ ਵਾ ਵੀ ਤੁਸੀਂ ਦੇਣਾ ਹੀ ਆ।
ਅੱਛਾ।
ਹਾਂ।
ਤੇ ਚੱਲ ਕੋਈ ਗੱਲ ਨਹੀਂ, ਫਿਰ ਉਹ ਰਾਜੂ ਕੋਲ ਪਰਚੀਆਂ, ਉਹ ਹਲੇ ਵਿਆਹ 'ਚ ਉੱਥੇ ਨਿਬੇੜਨ ਦੇ ਕੰਮ ਦਾ, ਉਹਦਾ ਕੰਮ ਧੰਦੇ 'ਚ ਲੱਗਾ ਵਾ, ਫਿਰ ਆਊਗਾ ਤੇ ਫਿਰ ਆਪਾਂ ਵੇਖ ਲਾਂਗੇ, ਪਰਚੀਆਂ ਕੱਢ ਕੇ ਕਰ ਲਾਂਗੇ ਫਿਰ।
ਆਹੋ।
ਹਾਂ।
ਜੇ ਰਾਜੂ ਕੋਲ ਪਰਚੀਆਂ ਆ ਤੇ ਜਦੋਂ ਰਾਜੂ ਨੇ ਲਿਆ ਕੇ ਪਰਚੀਆਂ ਰੱਖਤੀਆਂ, ਉਹ 'ਚ ਤੇ ਸਾਰਾ ਹਿਸਾਬ ਕਿਤਾਬ ਨਿਕਲ ਆਉਣਾ। ਸਾਨੂੰ ਦੇਣਾ ਵੀ ਪੈਣਾ ਵਿੱਚੋਂ, ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਪਤਾ ਸਾਨੂੰ ਹੀ ਦੇਣਾ ਪੈਣਾ। ਹੈ ਮੰਤਰੀ?
ਹਾਂ।
ਮੈਂ ਕਹਿੰਨੀ ਆ ਵੀ ਜਿਹੜਾ ਹਿਸਾਬ ਕਿਤਾਬ ਆ, ਛੱਡ ਪਰਾਂ, ਕੀ ਕਰਨਾ ਹੈ? ਇਹ ਜੇ ਰਾਜੂ ਕੋਲ ਪਰਚੀਆਂ ਜਦੋਂ ਨਿਕਲ ਆਈਆਂ ਨਾ, ਇਹ ਸਾਨੂੰ ਹੀ ਦੇਣਾ ਪੈਣਾ। ਜਿਸ ਹਿਸਾਬ ਨਾਲ ਖਰਚਾ, ਅਸੀਂ ਤੇ ਕੋਈ ਕੁਛ ਵੀ ਨਹੀਂ ਲਾਇਆ, ਨਿੱਕਾ ਮੋਟਾ ਹੀ ਖਰਚਾ ਕੀਤਾ।
ਨਹੀਂ।
ਬਾਕੀ ਤੇ ਮੈਂ ਉਹਨੂੰ ਗੁੱਡ ਦੀਦੀ ਨੂੰ ਇਹੋ ਹੀ ਕਹਿੰਦੀ ਰਹੀ ਵੀ ਭੈਣ ਜੀ ਤੁਸੀਂ ਕਰੀ ਜਾਓ, ਕਰੀ ਜਾਓ ਖਰਚਾ, ਬਾਅਦ ਚ ਅਸੀਂ ਹਿਸਾਬ ਕਿਤਾਬ ਕਰ ਲਾਂਗੇ।
ਤੇ ਹਿਸਾਬ ਦੇ ਪਿੱਛੇ ਵੀ ਤੂੰ ਹੀ ਪਈ ਆ, ਮੈਂ ਤੇ ਇੱਕ ਵਾਰੀ ਵੀ ਨੀ ਗੱਲ ਕੀਤੀ।
ਨਹੀਂ, ਮੈਂ ਤਾਂ ਸੱਚੀ ਹੋਣ ਦੇ ਮਾਰੀ ਪਈ ਆ ਵੀ ਮੈਨੂੰ ਕਹਿਣ ਨਾ ਵੀ ਇਹਨੇ ਕੋਈ ਘਪਲਾ ਕੀਤਾ ਹੈ, ਤਾਂ ਨਹੀਂ ਕਹਿਣ ਡਈ।
ਤੂੰ ਸੱਚੀ ਘੱਟ ਹੋਇਆ ਕਰ।
ਹੁਣ ਜਦੋਂ ਰਾਜੂ ਆਊਗਾ ਨਾ, ਨਾ ਤੇ ਤੂੰ ਹਿਸਾਬ ਦਾ ਨਾਂ ਲਵੀਂ ਤੇ ਨਾ ਹੀ ਮੈਂ ਲੈਣਾ। ਆਪਾਂ ਕਹਾਂਗੇ ਜੋ ਕੁਛ ਹੋ ਗਿਆ ਠੀਕ ਆ, ਤੇ ਕੋਈ ਗੱਲ ਨਹੀਂ, ਅਸੀਂ ਫੇਰ ਸੱਚੇ ਦੇ ਸੱਚੇ ਹੀ ਮੰਤਰੀ। ਲੈਣਾ ਨਹੀਂ ਨਾਂ ਹੁਣ ਹਿਸਾਬ ਦਾ।
ਅੱਛਾ ਠੀਕ ਆ, ਆਪਾਂ ਨਹੀਂ ਲੈਂਦੇ।
ਹਾਂ, ਠੀਕ ਹੈ, ਨਹੀਂ ਤੇ ਸਾਨੂੰ ਹੀ ਦੇਣਾ ਪੈਣਾ ਈ।
ਆਹੋ।
ਤੂੰ ਹੀ ਬੁੜਬੁੜ ਲਾਈ ਆ, ਪੈਲਸ 'ਚ ਵੀ ਰੌਲਾ ਪਾਉਂਦੀ ਰਹੀ ਆ, ਅਸੀਂ ਘਰ ਆਣ ਕੇ ਰੌਲਾ ਪਾਉਂਦੀ ਰਹੀ, ਰਾਹ 'ਚ ਆਈ ਆ ਤੇ ਰਾਹ 'ਚ ਵੀ ਰੌਲਾ ਪਾਉਂਦੀ ਆਈ, ਹਿਸਾਬ, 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 ਹਿਸਾਬ ਤੋਂ ਇਲਾਵਾ ਤੇਰੇ ਮੂੰਹ ਕੋਈ ਗੱਲ ਹੀ ਨਹੀਂ ਨਿਕਲਦੀ।
ਸੱਚੀ।
ਉਧਰੋਂ ਉਹ ਆਏ ਸੀ ਵੀਡੀਓ ਵਾਲੇ, ਕਵਲ ਹੁਣੀ, ਸੰਦੀਪ ਹੁਣੀ, ਸਾਰੇ ਲੋਕੀ।
ਮਜ਼ਾ ਹੀ ਆ ਗਿਆ।
ਨਹੀਂ, ਸਾਰੇ ਲੋਕੀ ਉਹਨਾਂ ਨਾਲ ਫੋਟੋਆਂ ਖਿਚਾਉਣ ਡੇ, ਵੀਡੀਓ ਬਣਾਉਣ ਡੇ, ਤੇ ਤੈਨੂੰ ਹਿਸਾਬ ਹਿਸਾਬ ਦੀ ਪਈ ਸੀ।
ਮੈਨੂੰ ਹਿਸਾਬ ਦੀ ਅੱਗ ਲੱਗੀ ਸੀ। ਹੈਂ?
ਉਹ ਕਿੰਨੇ ਫੇਮਸ ਹੈਗੇ ਆ ਵਿਚਾਰੇ, ਆਏ ਆ, ਚੇਚਾ ਚੱਲ ਕੇ ਏਡੀ ਦੂਰੋਂ ਆਏ ਆ, ਅਸੀਂ ਮਿਲਣਾ ਗਿਲਣਾ ਸੀ, ਤੇ ਇਹਨੂੰ ਵਿੱਚ ਹਿਸਾਬ ਦੀ ਪਈ ਆਪਣੀ।
ਵਾਕਈ ਮੈਨੂੰ ਹਿਸਾਬ ਦੀ ਅੱਗ ਲੱਗੀ ਸੀ। ਮੈਨੂੰ ਇਹ ਸੀ ਵੀ ਮੈਂ ਉੱਤੋਂ ਦੀ ਵੱਲ ਲਾਂ ਇਹਨਾਂ ਨੂੰ, ਵੀ ਮੈਂ ਹੀ ਸੱਚੀ ਹੋ ਜਾ, ਵੀ ਹਿਸਾਬ 'ਚ ਸਾਡਾ ਹੀ
ਕਿੰਨਾ ਨੁਕਸਾਨ ਹੋ ਗਿਆ ਵਾ, ਹਿਸਾਬ ਨੂੰ ਨਹੀਂ ਮਿਲਣਾ ਕੁਝ, ਤੇ ਉਧਰ ਵੀ ਗਏ ਅਸੀਂ।
ਹਾਏ, ਤੇ ਤੂੰ ਹੀ ਮੈਨੂੰ ਸਮਝਾ ਦਿੰਦਾ।
ਸਮਝਾ ਦਿੰਦਾ। ਉੱਥੇ ਤੈਨੂੰ ਨਹੀਂ ਪਤਾ ਲੱਗਣ ਡਿਆ ਵੀ ਸਾਰੇ ਲੋਕੀ ਉਹਨਾਂ ਦੇ ਆਲੇ ਦੁਆਲੇ ਤੁਰੇ ਫਿਰਦੇ ਆ।
ਤੈਨੂੰ ਕਾਹਦੇ ਵਾਸਤੇ ਮੈਂ ਨਾਲ ਖੜਿਆ
ਸੰਦੀਪ ਆਇਆ, ਕਵਲ ਆਈ, ਪ੍ਰੀਤੀ ਆਈ ਆ, ਫਿਰ ਵਿੱਕੀ ਆਇਆ ਵਾ, ਤੇ ਉਹਨਾਂ ਨੂੰ ਮਿਲ ਗਿਲ ਲਈਏ। ਉਹਨਾਂ ਰੋਜ਼ ਉਦਾਂ ਉਹਨਾਂ ਦੇ ਡਰਾਮੇ ਵੇਂਹਦੀ ਰਹਿੰਦੀ ਆ ਤੂੰ।
ਲੋਕੀ ਸਾਰੇ ਤੇ ਖਿਚਾਉਂਦੇ ਤੇ ਮੈਂ ਕਿਹਾ ਚੱਲ ਜਦੋਂ ਵਿਹਲੇ ਹੋਣਗੇ ਉਦੋਂ ਅਸੀਂ ਖਿਚਾ
ਵਿਹਲੇ, ਉਹ ਤੇਰੇ ਵਾਸਤੇ ਵਿਹਲੇ ਆ ਨਾ, ਵੀ ਤੇਰੇ ਵਾਸਤੇ ਬੈਠੇ ਰਹਿਣ ਵੀ ਇਹ ਕਦੋਂ ਹਿਸਾਬ ਤੋਂ ਫ੍ਰੀ ਹੋਊਗੀ ਤੇ ਕਦੋਂ ਮੈਂ ਇਹ ਖਿਚਾ ਕੇ ਜਾਵਾਂਗੇ। ਅਸੀਂ ਫੈਨ ਉਹਦੇ ਕਿ ਉਹ ਸਾਡੇ ਫੈਨ ਆ?
ਹਾਂ, ਚੱਲ ਕਿਸੇ ਨੂੰ ਟਾਈਮ ਨੂੰ ਸਾਡਾ ਵੀ ਤਾਂ ਕੋਈ ਫੈਨ ਹੋਊਗਾ ਹੀ।
ਉਹ ਉਦੋਂ ਵੱਖਰੀ ਗੱਲ ਆ।
ਹਾਂ।
ਚੱਲ ਹੁਣ ਇਹ ਤੇ ਭੋਗ ਪਾ, ਸਮਾਪਤੀ ਕਰ। ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਲੈਣਾ ਦੇਣਾ ਨਹੀਂ ਹੈਗਾ ਆਪਣਾ।
ਨਹੀਂ।
ਆ ਜੋ ਹੋ ਗਿਆ ਠੀਕ ਆ।
ਜੋ ਰਾਜੂ ਆਊਗਾ ਨਾ, ਚਲ ਉਦੋਂ ਵੇਖੀ ਜਾਊਗੀ, ਹੈਨਾ? ਚਲ ਹੁਣ ਸਾਨੂੰ ਕੀ ਪਤਾ ਕੀ ਦੇਣਾ ਤੇ ਕੀ ਲੈਣਾ, ਜਦੋਂ ਆਊਗਾ ਪਰਚੀਆਂ ਕੱਢੂਗਾ ਤੇ ਹਿਸਾਬ ਕਿਤਾਬ ਕਰ ਲਾਂਗੇ, ਵੇਖੀ ਜਾਊ ਚਲ।
ਚਲੋ ਵੇਖ ਲਿਓ, ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰ ਲਿਓ।
ਆਹੋ, ਠੀਕ ਆ, ਕੋਈ ਗੱਲ ਨਹੀਂ।
ਮੈਂ ਹੈਗੀ ਆ ਨਾ।
ਹੈਗੀ ਆ।
ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਮੈਂ ਆਪੇ ਸਾਂਭ ਲੂੰ।
ਮੈਂ ਤੇ ਲੋਕਾਂ ਦੇ ਪੈਸੇ ਦੇਣੇ ਹੁਣ, ਮੈਂ ਤਾਂ ਨਹੀਂ ਕਦੀ ਟੈਨਸ਼ਨ ਲਈ ਤੇ।
ਬਸ ਇੱਥੇ ਵੀ ਏਦਾਂ ਹੀ ਨਹੀਂ ਲੈਣੀ। ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਕੋਈ ਪਰਚੀ ਨਹੀਂ ਕਢਾਉਣੀ, ਕੋਈ ਹਿਸਾਬ ਨਹੀਂ ਕਰਾਉਣਾ।
ਠੀਕ ਹੈ, ਓਕੇ।
ਠੀਕ ਹੈ, ਤੂੰ ਟੈਨਸ਼ਨ ਨਹੀਂ ਲੈਣੀ, ਮੈਂ ਹੈਗੀ ਹਾਂ।
ਚਲ ਠੀਕ ਹੈ।
ਹੈਲੋ, ਹਾਂ ਰਾਜੂ, ਕਿੱਥੇ ਆ? ਕਿੱਥੇ ਕੰਮ ਤੇ? ਅੱਛਾ, ਤੇ ਉਹ ਪੁੱਤ ਹਿਸਾਬ ਵਾਲੀਆਂ ਕਿੱਥੇ ਰੱਖੀਆਂ ਕਾਪੀਆਂ? ਉਹ ਚਾਚੀ ਤੇਰੀ ਉਦਣ ਵੀ ਰੌਲਾ ਪਾਉਣ ਡਈ, ਹਿਸਾਬ ਕਰਨਾ, ਹਿਸਾਬ ਕਰਨਾ, ਉੱਥੇ ਪੈਲਸ 'ਚ ਵੀ ਰੌਲਾ ਪਾਉਂਦੀ ਰਹੀ ਆ। ਤੇ ਮੈਂ ਹੁਣ ਘਰ ਵੀ ਸੁਣਿਆ ਵੀ ਘਰ ਵੀ ਮੰਤਰੀ ਨਾਲ ਰੌਲਾ ਪਾਉਂਦੀ ਰਹਿੰਦੀ ਵੀ ਹਿਸਾਬ ਕਰੀਏ, ਹਿਸਾਬ ਕਰੀਏ। ਤੂੰ ਦੇ ਫਿਰ ਮੈਨੂੰ ਸਾਰਾ ਹਿਸਾਬ ਕਿਤਾਬ ਕਾਪੀਆਂ ਦਾ, ਤੇ ਮੈਂ ਕੋਈ ਨਹੀਂ ਆ, ਉਹਨੂੰ ਕਹਿੰਨੇ ਕਰ ਹੀ ਲੈ ਤੂੰ ਹਿਸਾਬ। ਕਿੱਥੇ ਰੱਖੀਆਂ?
ہن میں تے اوتھے سارے لبھ لئیاں، مینوں نئیں لبھیاں، فیر آن کے تے توں دے دئیں۔ تے فیر کر لینے اوہدے نال حساب بہہ کے۔ آہو، تھاں تھاں تے کہندی پھردی حساب کرنا کرنا وا، تے فیر کر ای لینے بہہ کے اک وار حساب۔ ہاں، کنے کو وجے آؤنا ای؟ 7:30؟ چل ٹھیک اے، اودوں فیر آ جا، فیر آپاں اودھر بہہ جانے فیر سمر ول، تے اودھر ای فیر سارے جنے اکٹھے ہو جانے تے اودھر ای فیر کر لینے، نالے ایہنوں پتا لگ جو کی حساب کرنا ہوندا۔ آہ، گلاں بڑیاں بناؤن ڈئی۔ چل ٹھیک فیر۔ سمر نوں فون لا ای لواں، اوہنوں وی کہہ داں کہ آپاں، اچھا، گھرے ای آ۔ ہیلو۔ ہاں پت، ہاں، ست سری اکال۔ کی حال آ؟ اچھا، اوہ نا آپاں آؤنا ای ذرا کو ایدھر، تے 7 کو وجے تک۔ اوہ بھابی تیری کہن ڈئی سی حساب سوب دی کوئی گل کرنی آ، تے میں چل ایتھے فیر سارے جنے بہہ کے کر لینے آں۔ کنے کو وجے؟ ہاں، اینے وجے آؤنا، 7 کو وجے نیں۔ ہاں، ٹھیک آ، آ جانے فیر۔ چل ٹھیک آ، چنگا۔ ماڑا ایتھے کھلوتی آ؟
ہاں جی، آ جاؤ دیدی۔
اوہ فیر جانا سمر ول؟
کی کرنا؟
اوہ فیر میں حساب کتاب ویکھ آئیے، کر آئیے۔
چھڈ پراں، کی حساب کتاب کرنا؟ ہن جو کچھ ہو گیا ٹھیک آ، وادھے گھاٹے ہوندے رہندے آ۔ چھڈ پراں، کی حساب نال کی کہوگی اوہ۔
ہاں، ہاں، میں وی ایہو سوچن ڈئی، توں ای اودن دا کہی جانی۔
میں تے اودوں، چل کوئی گل نئیں آ، ایداں جے وادھے گھاٹے ہوندے، چھڈ پراں۔ میں تے اوداں ای ذرا کو مینوں گرمی جیہی چ آ گئی ہاں، میں چل کوئی نئیں، چھڈ پراں۔ تے کسے نوں وادھے ہو گئے تے کسے نوں گھاٹے ہو گئے، کوئی گل نئیں، چھڈ پراں، جو ہو گیا ٹھیک آ، ہن نئیں، میں تے کھنڈ منتری نوں اڈیکن ڈئی ہاں۔
چلو، ویکھ لا فیر۔
اچھا۔ کھنڈ ول نوں جانا سی ذرا کو۔ اچھا۔ تے میں کہیا چل آؤندا تے جانے۔ تے توں تے تیار تیور ہو کے آئی آ۔
تے میں تے فیر ہونا ای، توں کہی توں جانی سی وی جانا اودھر، سمر ول جانا، جانا، تے فیر میں کڑماچاری دا کم اے، میں فیر تیار ہو کے
اوہ مینوں غصہ جیہا آ گیا سی نا۔ اوہ مینوں غصہ جیہا آ گیا، میں غصے وچ کی کراں، سڑ جانا بڑا ای آؤندا، میں تاں بڑا کنٹرول کردی، ہوندا ای نئیں، کی کراں۔
اک تاں تینوں غصہ بڑا آؤندا۔ ہاں۔
کوئی گل نئیں۔ ویسے دیدی، ਉੱਥੇ ਜਿਹੜੀ ਉਹਦੇ ਸਿਮਰ ਦੇ ਘਰ ਇੱਕ ਜਾਣੀ ਨੇ ਬੋਲੀ ਪਾਈ ਸੀ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾ ਓਹਲੇ। ਨੀ ਕਿਤੇ ਬੋਲੀ ਸੁਣ ਕੇ ਮੈਨੂੰ ਤੇ ਠੰਡ ਹੀ ਪੈ ਗਈ। ਤੇ ਜੇ ਕਿਤੇ ਇੱਕ ਆ ਵੀ ਬੋਲੀ ਹੁੰਦੀ ਨਾ, ਜਠਾਣੀ ਵਾਲੀ ਤੇ ਨਨਾਣ ਵਾਲੀ ਬੋਲੀ, ਇਹ ਸੁਣ ਕੇ ਤੇ ਮੈਨੂੰ ਸਗੋਂ ਹੀ ਠੰਡ ਪੈ ਜਾਣੀ ਸੀ। ਜਠਾਣੀ ਵਾਲੀ ਬੋਲੀ ਕਿਸੇ ਨੇ ਬਣਾਈ ਨਾ, ਨਾ ਜਠਾਣੀ ਵਾਲੀ ਬਣਾਈ ਤੇ ਨਾ ਉਹ ਨਨਾਣ ਵਾਲੀ ਬਣਾਈ, ਨਾ ਸਿਮਰ ਵਾਲੀ ਬਣਾਈ। ਕਿਤੇ ਇਹੋ ਜਿਹੀਆਂ ਵੀ ਬੋਲੀਆਂ ਹੁੰਦੀਆਂ, ਮੈਨੂੰ ਤੇ ਠੰਡ ਕਲੇਜੇ ਪੈ ਜਾਣੀ। ਚੱਲ ਛੱਡ ਪਰਾਂ, ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਨਹੀਂ, ਨਹੀਂ, ਗੁੱਸਾ ਕਾਹਦਾ?
ਠੀਕ ਹੈ।
ਚੰਗਾ।
ਮੰਤਰੀ ਨਹੀਂ ਆਇਆ।